ਗੱਲ ਇਹ ਆ ਵੀ ਸਰਕਾਰ ਨੇ ਦੋ ਸਾਲਾਂ 'ਚ ਬੜੀ ਜਵਾਬਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ ਕੰਮ ਕੀਤਾ, ਟਰਾਂਸਪੇਰੈਂਸੀ ਨਾਲ ਕੀਤਾ। ਚਾਹੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਵੀ ਦਿੱਤੀਆਂ ਟੋਟਲੀ ਮੈਰਿਟ ਤੇ। ਤੋਂ ਲੋਕ ਖੁਸ਼ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਲੋਕ ਖੁਸ਼ ਹੈ। ਔਰ ਹੁਣ ਲੜਾਈ ਹੈਗੀ ਹੈ ਤਾਨਾਸ਼ਾਹ ਦੇ ਖਿਲਾਫ ਜਿਹੜਾ ਦੇਸ਼ 'ਚ ਰਾਜ ਕਰ ਰਿਹਾ ਹੈ। ਲੋਕ ਸਭਾ ਦਾ ਇਲੈਕਸ਼ਨ ਜਿਹੜਾ ਚੌਵੀ ਵਾਲਾ ਬੜਾ ਅਹਿਮ ਹੈ। ਅਹਿਮ ਇਸ ਕਰਕੇ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਸੰਵਿਧਾਨ ਤੇ ਖਤਰਾ ਮੰਡਰਾ ਰਿਹਾ ਹੈ, ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ ਹਾਵੀ ਹੋ ਰਹੀਆਂ, ਉਹਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਜਿਹੜਾ ਆ ਸੜਕ ਤੋਂ ਲੈ ਕੇ ਸੰਸਦ ਤੱਕ ਸੰਘਰਸ਼ ਕਰ ਰਹੇ ਆ। ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਲੋਕ ਸਭਾ 'ਚ ਵੱਧ ਤੋਂ ਵੱਧ ਐਮਪੀ ਭੇਜਿਓ, ਦੇਸ਼ ਦੀ ਲੋਕਸ਼ਾਹੀ ਬਚਾਈਏ। ਔਰ ਕਾਰਪੋਰੇਟ ਜਿਹੜਾ ਦੇਸ਼ ਕਾਰਪੋਰੇਟ ਦੇ ਹਵਾਲੇ ਸਾਰੇ ਸਰਮਾਇਆ ਕਰਨਾ ਮੋਦੀ ਨੇ ਇਹ ਦਿੱਤਾ ਆ, ਲੋਕ ਜਾਣ ਚੁੱਕੇ ਆ, ਇਹਨਾਂ ਨੂੰ ਇਸ ਵਾਰ ਬਾਹਰ ਦਾ ਰਸਤਾ ਦਿਖਾਉਣਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੇ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਸੋਮਵਾਰ ਨੂੰ ਮੋਹਾਲੀ ਦੇ ਖਰੜ ਸਮੇਤ ਹੋਰ ਥਾਵਾਂ ਤੇ ਪਾਰਟੀ ਵਲੰਟੀਅਰਾਂ ਨਾਲ ਮੀਟਿੰਗ ਕਰਕੇ ਮਲਵਿੰਦਰ ਸਿੰਘ ਕੰਗ ਨੇ ਚੋਣ ਰਣਨੀਤੀ ਬਣਾਈ। ਇਸ ਮੌਕੇ ਖਾਸ ਤੌਰ ਤੇ ਮੋਹਾਲੀ ਤੋਂ ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਮੌਜੂਦ ਰਹੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਮੀਟਿੰਗ 'ਚ ਐਮਐਲਏ ਕੁਲਵੰਤ ਸਿੰਘ ਨੇ ਵਲੰਟੀਅਰਾਂ ਤੋਂ ਹੱਥ ਖੜੇ ਕਰਵਾ ਕੇ ਮਲਵਿੰਦਰ ਸਿੰਘ ਕੰਗ ਨੂੰ ਭਾਰੀ ਵੋਟਾਂ ਨਾਲ ਜਿਤਾਉਣ ਦਾ ਅਹਿਦ ਲਿਆ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਸਹੀ ਦਿਸ਼ਾ ਦੇ ਵੱਲ ਕੰਮ ਕਰ ਰਹੀ ਹੈ ਅਤੇ ਪੂਰੀ ਪਾਰਦਰਸ਼ਤਾ ਨਾਲ ਕੰਮ ਕਰ ਰਹੀ ਹੈ। ਇੰਨੇ ਕੰਮ ਹੋਏ ਨੇ ਕਿ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਸਰਕਾਰ ਇਸ ਤਰ੍ਹਾਂ ਚੰਗਾ ਕੰਮ ਕਰ ਸਕਦੀ ਹੈ।
ਔਰ ਉਹਨਾਂ ਬਾਰੇ ਮੈਨੂੰ ਇਹ ਲੱਗਦਾ ਵੀ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਅਕਸਰ ਤੁਸੀਂ ਇਹਨਾਂ ਨੂੰ ਟੀਵੀ ਦੇ ਉੱਤੇ ਔਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਦੇ ਹੱਕ ਦੇ ਵਿੱਚ ਤੇ ਸਰਕਾਰ ਦਾ ਕੰਮ ਨੇ ਜਿਹੜੇ ਤੁਹਾਡੇ ਤੱਕ ਪਹੁੰਚਾਉਣ ਦਾ ਜਿਹੜਾ ਇਹ ਕੰਮ ਕਰਦੇ ਨੇ, ਤੁਸੀਂ ਇਹਨਾਂ ਨੂੰ ਅਕਸਰ ਇਹ ਦੇਖਿਆ ਹੋਊਗਾ। ਔਰ ਇਹ ਹਮੇਸ਼ਾ ਹੀ ਤੁਹਾਡੇ ਤੱਕ ਸਰਕਾਰ ਦੀਆਂ ਪ੍ਰਾਪਤੀਆਂ ਪਹੁੰਚਾਉਂਦੇ ਨੇ ਔਰ ਨਾਲ ਜਿਹੜੇ ਵਿਰੋਧੀ ਨੇ ਉਹ ਪ੍ਰਾਪਤੀਆਂ ਨੂੰ ਉਲਟਾ ਸੁਲਟਾ ਕਰਕੇ ਪੇਸ਼ ਕਰਦੇ ਨੇ, ਉਹਨਾਂ ਨੂੰ ਵੀ ਇਹ ਬਹੁਤ ਆੜੇ ਹੱਥੀਂ ਲੈਂਦੇ ਨੇ ਔਰ ਬਕਾਇਦਾ ਤੌਰ ਤੇ ਉਹਨਾਂ ਨੂੰ ਜਿਹੜੀ ਇਹ ਜਵਾਬਦੇਹੀ ਐਸੀ ਕਰਦੇ ਨੇ ਉਹਨਾਂ ਅੱਗੇ ਤੇ ਉਹਨਾਂ ਨੂੰ ਅੱਗੇ ਜਵਾਬ ਕਰਨ ਦੇਣਾ ਔਖਾ ਹੋ ਜਾਂਦਾ ਹੈ। ਇਹ ਸਾਡੇ ਮਲਵਿੰਦਰ ਸਿੰਘ ਕੰਗ ਜੀ ਨੇ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਵੀ ਕਰਨਗੇ।
ਸੋ ਉਧਰ ਮਲਵਿੰਦਰ ਸਿੰਘ ਕੰਗ ਹੋਰਾਂ ਨੇ ਜਿੱਥੇ ਆਪਣੀ ਆਮ ਆਦਮੀ ਪਾਰਟੀ ਦੀ ਤਾਰੀਫ ਕੀਤੀ, ਉੱਥੇ ਹੀ ਦੂਜੇ ਪਾਸੇ ਭਾਜਪਾ ਨੂੰ ਵੀ ਕਰੜੇ ਹੱਥੀਂ ਲਿਆ। ਉਹਨਾਂ ਨੇ ਭਾਜਪਾ ਵੱਲੋਂ ਕੀਤੇ ਵਾਅਦਿਆਂ ਦਾ ਨਾ ਪੂਰਾ ਹੋਣ ਦਾ ਜ਼ਿਕਰ ਵੀ ਕੀਤਾ।
ਤੁਹਾਨੂੰ ਪਤਾ ਹੈ ਕਿ ਲੋਕ ਸਭਾ ਦੀ ਚੋਣ ਲੜ ਰਹੇ ਹਾਂ ਔਰ ਪਾਰਟੀ ਨੇ ਜਿਹੜਾ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਤਨਦੇਹੀ ਨਾਲ ਨਿਭਾਈਏ। ਅਸੀਂ ਬੰਗਾ ਤੋਂ ਸ਼ੁਰੂ ਕੀਤੀ ਸੀ ਆਪਣੀ ਚੋਣ ਮੁਹਿੰਮ ਔਰ ਅੱਜ ਜਿਹੜਾ ਸਾਡਾ ਪਹਿਲੇ ਜਿਹੜੀ ਪੜਾਅ ਹੈ, ਮਤਲਬ ਪਹਿਲੀ ਕੈਂਪੇਨ ਦਾ ਅਖੀਰਲਾ ਪੜਾਅ ਮੋਹਾਲੀ ਅੱਜ ਖਤਮ ਕਰ ਰਹੇ, ਜਿੱਥੇ ਸਾਡੇ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਵਿਧਾਨ ਸਭਾ ਦੀ ਪੂਰੀ, ਐਮਐਲਏ ਸਾਹਿਬ ਦੀ ਅਗਵਾਈ 'ਚ ਸਾਰੇ ਵਲੰਟੀਅਰ ਸਾਹਿਬਾਨ ਕਿ ਇਲੈਕਸ਼ਨ ਨੂੰ ਆਉਣ ਵਾਲੇ ਟਾਈਮ 'ਚ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਲੈ ਕੇ ਜਾਣਾ ਔਰ ਜਿਹੜਾ ਆ ਵੀ ਪੰਜਾਬ ਨੂੰ ਬਿਹਤਰ ਕਿਸ ਤਰ੍ਹਾਂ ਬਣਾਉਣਾ, ਉਹ ਏਜੰਡਾ ਅੱਜ ਰੱਖਾਂਗੇ ਔਰ ਸਾਡੀ ਜਿਹੜੀ ਟੀਮ ਹੈ ਫਿਰ ਘਰ ਘਰ ਤੱਕ ਲੈ ਕੇ ਜਾਊਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਮਾਨ ਸਾਹਿਬ ਦੀ ਅਗਵਾਈ ਤੇਰਾਂ ਸੀਟਾਂ ਅਸੀਂ ਜਿੱਤਾਂਗੇ।
ਕੰਗ ਸਾਹਿਬ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਲਾ ਕੇ ਰੋਡ ਇੱਕ ਪਬਲਿਕ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਗੱਲ ਇਹ ਆ ਵੀ ਅਹ, ਸਰਕਾਰ ਨੇ ਦੋ ਸਾਲਾਂ 'ਚ ਬੜੀ ਜਵਾਬਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ ਕੰਮ ਕੀਤਾ, ਟਰਾਂਸਪੇਰੈਂਸੀ ਨਾਲ ਕੀਤਾ। ਚਾਹੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਤਮਾਮ ਉਹ ਪਹਿਲੂ ਜਿਹੜੇ ਸਮਾਜ ਆਮ ਬੰਦੇ ਨੂੰ ਜ਼ਰੂਰਤ ਵਾਸਤੇ ਅਹਿਮ ਸੀ ਔਰ ਉਹਨੂੰ ਪਹਿਲ ਦਿੱਤੀ ਹੈ ਸਰਕਾਰ ਨੇ। ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਵੀ ਦਿੱਤੀਆਂ ਟੋਟਲੀ ਮੈਰਿਟ ਤੇ। ਸੋ ਲੋਕ ਖੁਸ਼ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਲੋਕ ਖੁਸ਼ ਹੈ ਔਰ ਹੁਣ ਲੜਾਈ ਹੈਗੀ ਆ ਤਾਨਾਸ਼ਾਹ ਦੇ ਖਿਲਾਫ ਜਿਹੜਾ ਦੇਸ਼ 'ਚ ਰਾਜ ਕਰ ਰਿਹਾ ਹੈ। ਲੋਕ ਸਭਾ ਦਾ ਇਲੈਕਸ਼ਨ ਜਿਹੜਾ ਚੌਵੀ ਵਾਲਾ ਬੜਾ ਅਹਿਮ ਹੈ। ਅਹਿਮ ਇਸ ਕਰਕੇ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਸੰਵਿਧਾਨ ਤੇ ਖਤਰਾ ਮੰਡਰਾ ਰਿਹਾ ਹੈ, ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ ਹਾਵੀ ਹੋ ਰਹੀਆਂ, ਉਹਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਜਿਹੜਾ ਆ ਸੜਕ ਤੋਂ ਲੈ ਕੇ ਸੰਸਦ ਤੱਕ ਸੰਘਰਸ਼ ਕਰ ਰਿਹਾ। ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਲੋਕ ਸਭਾ 'ਚ ਵੱਧ ਤੋਂ ਵੱਧ ਐਮਪੀ ਭੇਜੀਏ, ਦੇਸ਼ ਦੀ ਲੋਕਸ਼ਾਹੀ ਬਚਾਈਏ।
ਸੰਕਲਪ ਪੱਤਰ ਬੀਜੇਪੀ ਵੱਲੋਂ ਜਾਰੀ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਦੋ ਹਜ਼ਾਰ ਚੌਦਾਂ ਚ ਵੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਪੰਜ ਕਰੋੜ ਰੋਜ਼ਗਾਰ ਦੇਵਾਂਗੇ, ਦਵਾਨੀ ਨਹੀਂ ਦਿੱਤੀ, ਅਗਨੀਵੀਰ ਦੇ ਨਾਂ ਤੇ ਬੇਰੋਜ਼ਗਾਰ ਬਣਾਤੀ। ਮਹਿੰਗਾਈ ਦੇਸ਼ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ, ਬੇਰੋਜ਼ਗਾਰੀ ਪੰਤਾਲੀ ਸਾਲ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ, ਪੰਦਰਾਂ ਲੱਖ ਰੁਪਇਆ ਉਹ ਨਹੀਂ ਲੱਭਿਆ, ਜਿਹੜਾ ਅਹ, ਤੇਲ ਸੱਠ ਰੁਪਏ ਦਾ ਸੀ ਇੱਕ ਸੌ ਦਸ ਰੁਪਏ ਹੋ ਗਿਆ, ਜਿਹੜੀ ਦਾਲ ਇੱਕ ਸੌ ਦਸ ਰੁਪਏ ਸੀ ਉਹ ਢਾਈ ਸੌ ਰੁਪਏ ਹੋ ਗਈ, ਜਿਹੜਾ ਖਾਦ ਦਾ ਕੱਟਾ ਪੰਜ ਸੌ ਰੁਪਏ ਦਾ ਅੱਠ ਸੌ ਰੁਪਏ ਦਾ ਹੋ ਗਿਆ, ਜਿਹੜਾ ਸਿਲੰਡਰ ਸਾਢੇ ਪੰਜ ਸੌ ਦਾ ਤੋਂ ਗਿਆਰਾਂ ਸੌ ਰੁਪਏ ਦਾ ਹੋ ਗਿਆ। ਤਾਂ ਮਿਲਿਆ ਕੀ ਆ? ਮਿਲਿਆ ਹੈ ਦੇਸ਼ ਦੇ ਲੋਕਾਂ ਨੂੰ ਨਫ਼ਰਤ ਦੀ ਜਿਹੜੀ ਭਾਵਨਾ ਜਗਾ ਕੇ ਭਾਈਚਾਰੇ ਨੂੰ ਲੜਾਉਣਾ ਔਰ ਕਾਰਪੋਰੇਟ ਜਿਹੜਾ ਦੇਸ਼ 'ਚ ਕਾਰਪੋਰੇਟ ਦੇ ਹਵਾਲੇ ਸਾਰੇ ਸਰਮਾਇਆ ਕਰਨਾ, ਮੋਦੀ ਨੇ ਇਹ ਦਿੱਤਾ ਆ। ਲੋਕ ਜਾਣ ਚੁੱਕੇ ਆ, ਇਹਨਾਂ ਨੂੰ ਇਸ ਵਾਰ ਬਾਹਰ ਦਾ ਰਸਤਾ ਦਿਖਾਉਣਾ।
ਕੰਗ ਸਾਹਿਬ, ਇੱਕ ਵਿਕਾਸ ਗਰਗ ਨੰਗਲ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਜਿਹੜਾ ਜਿਹੜੀ ਆ ਕਤਲ ਹੋ ਗਿਆ। ਅੱਜ ਬੀਜੇਪੀ ਵੱਲੋਂ ਡੀਸੀ ਦਫ਼ਤਰਾਂ ਦਾ ਜਿਹੜਾ ਘਿਰਾਓ ਕੀਤਾ ਗਿਆ ਤੇ ਸਰਕਾਰ ਤੋਂ ਜੇ ਮੰਗ ਕੀਤੀ ਆ ਕਿ ਰਾਸ਼ਟਰਪਤੀ ਲਾਗੂ ਕੀਤਾ ਜਾਵੇ ਤੇ ਹਿੰਦੂ ਨੇਤਾ ਨੂੰ ਟਾਰਗੇਟ ਕੀਤਾ।
ਬਹੁਤ ਮਾੜਾ ਹੋਇਆ ਆ, ਸਰਕਾਰ ਨੇ ਇਮੀਡੀਏਟਲੀ ਐਕਸ਼ਨ ਲਿਆ ਹੈ। ਬਹੁਤ ਜਲਦੀ ਜਿਹੜੇ ਅਸਲ ਚ ਕਲਪ੍ਰਿਟ ਫੜੇ ਜਾਣਗੇ। ਸਾਡੇ ਉੱਥੋਂ ਦੇ ਮਾਨਯੋਗ ਵਿਧਾਇਕ ਔਰ ਮੰਤਰੀ ਲਗਾਤਾਰ ਡੀਜੀਪੀ ਸਾਹਿਬ ਦੇ ਸੰਪਰਕ 'ਚ ਹੈ।